ਓ ਚਾਚਾ ਸਾਹਿਬ ਤੈਨੂੰ ਕੀ ਦਿਸ ਗਿਆ ਖ਼ਬਰ ਵਿੱਚ ਕੱਲਾ ਦੇਖ ਕੇ ਅਸੇਰ ਨਾ ਸਾਨੂੰ ਵੀ ਦੱਸ ਦੇ ਏ ਸੁਖਿਆ ਓਏ ਕਿਹੜਾ ਜੇ ਸਿਉਂ ਦਾ ਟਰੱਕ ਪਲਟਿਆ ਸੀਗਾ ਅੱਬਾ ਕਿੰਨੇ ਸੋਹ ਲਿਆਂਦੇ ਸੀਗੇ ਓਏ ਅੱਛਾ ਚਾਚਾ ਦੁਆਰੇ ਫੇਰ ਪਲਟ ਗਿਆ ਹੁਣ ਓਏ ਕਾ ਨੂੰ ਗੱਲ ਤਾਂ ਸੁਣ ਲਾ ਪੂਰੀ ਚੰਗਾ ਦੱਸ ਓਏ ਹੁਣ ਟਰੱਕ ਤਾਂ ਪਲਟਿਆਗਾ ਪਰ ਸਿਵਾਂ ਦਾ ਨਹੀਂ ਮੁਰਗਿਆਂ ਦਾ ਓਛਾ ਚਾਚਾ ਉਹ ਫੇਰ ਤਾਂ ਨਿਆਰੇ ਆ ਜੂਆ ਮੌਕੇ ਤੇ ਵੋਟਾਂ ਆ ਗਈਆਂ ਚੱਲ ਗਏ ਫੇਰ ਇਹ ਕਾਹਨੂੰ ਅੱਪਾ ਮੁਰਗਾ ਤੋਂ ਕੀ ਲੈਣਾਗਾ ਤੁਸੀਂ ਆਏ ਦੇਖੋ ਚਾਚਾ ਜੀ ਖਵਾਰ ਵਿੱਚ ਵੀ ਬੈਂਕ ਵਾਲੀ ਗੱਡੀ ਕਿੱਥੇ ਪਲਟੀ ਆ ਆਪਾਂ ਦਾ ਪੈਸਿਆਂ ਦੀ ਲੋ